ਹੁਣ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੀ ਰੂਪਨਗਰ ਜ਼ਿਲ੍ਹੇ ਦੇ ਵਿੱਚ ਵੀ ਸ਼ੁਰੂਆਤ ਹੋ ਚੁੱਕੀ ਹੈ। ਅੱਜ ਇਸ ਦਾ ਉਦਘਾਟਨ ਰੂਪਨਗਰ ਰੇਂਜ ਦੇ ਡੀਆਈਜੀ ਨਿਲਾਂਬਰੀ ਜਗਦਲੇ ਦੇ ਵੱਲੋਂ ਕੀਤਾ ਗਿਆ। ਇਸ ਮੌਕੇ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਵੀ ਮੌਜੂਦ ਰਹੇ। ਇਸ ਮੌਕੇ ਆਈਪੀਐਸ ਅਧਿਕਾਰੀ ਨਿਲਾਂਬਰੀ ਜਗਦਲੇ ਨੇ ਦੱਸਿਆ ਕਿ ਪਹਿਲਾਂ ਲੋਕਾਂ ਨੂੰ ਸਾਈਬਰ ਕ੍ਰਾਈਮ ਸੰਬੰਧੀ ਸ਼ਿਕਾਇਤਾਂ ਲੈ ਕੇ ਮੋਹਾਲੀ ਜਾਣਾ ਪੈਂਦਾ ਸੀ ਅਤੇ ਹੁਣ ਉਹਨਾਂ ਦਾ ਸ਼ਿਕਾਇਤਾਂ ਦਾ ਹੱਲ ਰੂਪਨਗਰ ਜ਼ਿਲ੍ਹੇ ਦੇ ਵਿੱਚ ਹੀ ਇਸ ਖੁੱਲ੍ਹ ਗਏ ਨਵੇਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੀਤਾ ਜਾਵੇਗਾ। ਉਹਨਾਂ ਇਹ ਵੀ ਦੱਸਿਆ ਕਿ ਇਸ ਪੁਲਿਸ ਸਟੇਸ਼ਨ ਦੇ ਪਹਿਲੇ ਐਸਐਚਓ ਦੇ ਵਜੋਂ ਇੰਸਪੈਕਟਰ ਗੁਰਪ੍ਰੀਤ ਸਿੰਘ ਨੂੰ ਨਿਯੁਕਤ ਕੀਤਾ ਗਿਆ ਹੈ।
ਸਰਕਾਰ ਵੱਲੋਂ ਮਾਰਚ ਦੇ ਮਹੀਨੇ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਕਿ ਅੱਗੇ ਪੰਜਾਬ ਰਾਜ ਦੇ ਵਿੱਚ ਕੇਵਲ ਇੱਕੋ ਹੀ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਸੀਗਾ, ਮੋਹਾਲੀ ਦੇ ਵਿੱਚ ਸਥਾਪਿਤ ਸੀਗਾ। ਤੇ ਇਸ ਨੋਟੀਫਿਕੇਸ਼ਨ ਰਾਹੀਂ ਪੰਜਾਬ ਸਰਕਾਰ ਨੇ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਇੱਕ ਪੁਲਿਸ ਸਟੇਸ਼ਨ ਸਥਾਪਿਤ ਕਰਨ ਬਾਰੇ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ। ਉਸ ਨੋਟੀਫਿਕੇਸ਼ਨ ਦੇ ਤਹਿਤ ਅੱਜ ਜ਼ਿਲ੍ਹਾ ਰੂਪਨਗਰ ਵਿਖੇ ਇੱਥੇ ਸਦਰ ਪੁਲਿਸ ਸਟੇਸ਼ਨ ਦੇ ਏਰੀਆ ਵਿਖੇ ਅਸੀਂ ਇਹ ਇੱਕ ਸਾਈਬਰ ਪੁਲਿਸ ਸਟੇਸ਼ਨ ਸਥਾਪਿਤ ਕੀਤਾ ਗਿਆ ਹੈਗਾ। ਇਸ ਸਾਈਬਰ ਪੁਲਿਸ ਸਟੇਸ਼ਨ ਦੀ ਜੁਰਿਸਡਿਕਸ਼ਨ ਸੰਪੂਰਨ ਜ਼ਿਲ੍ਹਾ ਰੂਪਨਗਰ ਹੋਊਗਾ। ਰੂਪਨਗਰ ਜ਼ਿਲ੍ਹੇ ਦੇ ਵਿੱਚ ਜੇ ਕੋਈ ਵੀ ਸਾਈਬਰ ਕ੍ਰਾਈਮ ਘਟਨਾ, ਅਪਰਾਧ ਹੁੰਦਾ ਹੈ, ਤਾਂ ਉਹਦੀ ਰਜਿਸਟ੍ਰੇਸ਼ਨ ਅਤੇ ਇਨਵੈਸਟੀਗੇਸ਼ਨ ਇੱਥੇ ਕੀਤੀ ਜਾਊਗੀ। ਇੱਥੇ ਅੱਜ inspector Gurpreet Singh cyber police station ਦੇ ਪਹਿਲੇ ਐਸਐਚਓ ਨਿਯੁਕਤ ਕੀਤੇ ਗਏ ਹਨ। ਇਹਨਾਂ ਦੇ ਅੰਡਰ ਸੱਤ ਮੁਲਾਜ਼ਮਾਂ ਦਾ ਸਟਾਫ ਜਿਹੜਾ ਹੈਗਾ ਨਿਯੁਕਤ ਕੀਤਾ ਗਿਆ ਹੈਗਾ। ਇਹ ਸਾਰੇ ਮੁਲਾਜ਼ਮ ਪਹਿਲੇ ਸਾਈਬਰ ਇਨਵੈਸਟੀਗੇਸ਼ਨ ਅਤੇ ਟੈਕਨੀਕਲ ਸਪੋਰਟ ਯੂਨਿਟ ਦੇ ਵਿੱਚ ਕੰਮ ਕਰਦੇ ਸੀਗੇ ਤੇ ਇਹਨਾਂ ਨੂੰ ਜਾਂ ਤਾਂ ਤਜਰਬਾ ਹੈਗਾ ਤਕਨੀਕੀ ਕੰਮ ਕਰਨ ਦਾ ਜਾਂ ਇਹਨਾਂ ਨੇ ਤਕਨੀਕੀ ਸਿੱਖਿਆ ਲਈ ਹੋਈ ਹੈ। ਸਾਡੇ ਐਸਐਚਓ ਵੀ ਜਿਹੜੇ ਹੈਗੇ, ਇਹ BCA qualified ਹੈਗੇ। ਇਹਨਾਂ ਮੁਲਾਜ਼ਮਾਂ ਨੂੰ ਅਸੀਂ ਅੱਗੇ ਵੀ ਤਕਨੀਕੀ ਟ੍ਰੇਨਿੰਗ ਦਿੰਦੇ ਰਵਾਂਗੇ। ਇਹਨਾਂ ਦਾ ਟੈਨਿਓਰ ਵੀ ਅਸੀਂ ਫਿਕਸ ਰੱਖਾਂਗੇ, ਸੋ that ਇਹਨਾਂ ਦੀ ਡੋਮੇਨ ਨੌਲੇਜ ਜਿਹੜੀ ਹੈਗੀ ਇਸ ਸਾਈਬਰ ਕ੍ਰਾਈਮ ਦੀ, ਇਹ ਵੱਧਦੀ ਰਵੇ ਤੇ ਲੋਕਾਂ ਨੂੰ ਇੱਥੇ ਹੁਣ ਇੱਥੋਂ ਉੱਠ ਕੇ ਮੋਹਾਲੀ ਜਾਣ ਦੀ ਲੋੜ ਨਹੀਂ ਹੈਗੀ ਹੈ। ਜੇ ਉਹਨਾਂ ਨਾਲ ਕੋਈ ਵੀ ਸਾਈਬਰ ਘਟਨਾ, ਸਾਈਬਰ ਅਪਰਾਧ ਵਾਪਰਦਾ ਹੈ, ਤਾਂ ਉਹ ਇੱਥੇ ਹੀ ਆ ਕੇ ਉਹਨਾਂ ਨੂੰ ਇੱਥੇ ਇਨਸਾਫ ਮਿਲੂਗਾ।